ਬਹੁਤ ਸਵਾਗਤ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ। ਯੂਕੇ ਤੇ ਬਹੁਤ ਮਹੱਤਵਪੂਰਨ ਵੀਡੀਓ ਹੈ। ਬਹੁਤ ਸਾਰੇ ਵਿਦਿਆਰਥੀ ਨੇ ਜਿਨ੍ਹਾਂ ਦੀ ਪਰਸੈਂਟੇਜ ਬਹੁਤ ਘੱਟ ਰਹਿੰਦੀ ਹੈ, ਕਿਸੇ ਨਾ ਕਿਸੇ ਕਾਰਨ ਕਰਕੇ ਉਹ ਬਹੁਤ ਜ਼ਿਆਦਾ ਨੰਬਰ ਹਾਸਲ ਨਹੀਂ ਕਰ ਪਾਉਂਦੇ ਆਪਣੀ ਪੜ੍ਹਾਈ ਦੇ ਵਿੱਚ। ਪਰ ਕੀ ਘੱਟ ਪਰਸੈਂਟੇਜ ਵਾਲੇ ਵਿਦਿਆਰਥੀਆਂ ਦੇ ਲਈ ਵੀ ਯੂਕੇ ਖਾਸ ਤੌਰ ਤੇ ਸਪਟੈਂਬਰ ਇਨਟੇਕ 'ਚ ਐਡਮਿਸ਼ਨ ਦੇ ਮੌਕੇ ਨੇ? ਇਹਨਾਂ ਤਮਾਮ ਪੁਆਇੰਟਸ ਦੇ ਆਲੇ ਦੁਆਲੇ ਅੱਜ ਦੀ ਵੀਡੀਓ ਦੇ ਵਿੱਚ landmark immigration consultant limited ਦੇ ਐਕਸਪਰਟ ਨੇ ਜਿਹੜੇ, ਉਹ ਜਾਣਕਾਰੀ ਸਾਂਝੀ ਕਰਨਗੇ। ਸੋ ਸਾਰੇ ਵਿਦਿਆਰਥੀ ਬਹੁਤ ਧਿਆਨ ਦੇ ਨਾਲ ਇਸ ਵੀਡੀਓ ਦੇ ਇੱਕ ਇੱਕ ਪੁਆਇੰਟ ਨੂੰ ਸੁਣਨ।
ਸੋ ਸਟੂਡੈਂਟਸ ਬਹੁਤ ਵਰਿਡ ਨੇ ਇਸ ਚੀਜ਼ ਨੂੰ ਲੈ ਕੇ ਕਿ ਉਹਨਾਂ ਦੇ ਪਰਸੈਂਟੇਜ ਘੱਟ ਨੇ, ਸੋ ਕਿਵੇਂ ਉਹ ਐਲੀਜੀਬਲ ਹੁੰਦੇ ਆ ਯੂਕੇ ਸਟੱਡੀ ਲਈ, ਅਗਰ ਉਹ ਬੈਚਲਰਸ ਲਈ ਇੰਟਰਸਟਿਡ ਹੈ ਜਾਂ ਫਿਰ ਉਹ ਮਾਸਟਰਸ ਲਈ ਇੰਟਰਸਟਿਡ ਹੈ। So Landmark do have options. ਅਗਰ ਕਿਸੇ ਸਟੂਡੈਂਟਸ ਦੇ 50% ਹੈ 12th ਦੇ ਵਿੱਚ ਜਾਂ ਫਿਰ ਬੈਚਲਰ ਕੋਰਸਸ ਦੇ ਵਿੱਚ ਉਹਦੇ, ਅਗਰ ਕਿਸੇ ਵੀ ਸਟੂਡੈਂਟ ਦੇ 50% ਹੈ 12th ਦੇ ਵਿੱਚ ਜਾਂ ਬੈਚਲਰ ਦੇ ਵਿੱਚ 50% ਹੈ, which is considered a low percentage, ਉਹ ਵੀ ਐਲੀਜੀਬਲ ਨੇ ਮਾਸਟਰਸ ਲਈ ਅਪਲਾਈ ਕਰਨ ਲਈ ਜਾਂ ਫਿਰ ਬੈਚਲਰ ਦੀ ਡਾਇਰੈਕਟ ਡਿਗਰੀ ਵਿੱਚ ਅਪਲਾਈ ਕਰ ਸਕਦੇ ਆ। So there are variety of courses available in UK universities. UK universities ਦਾ ਨਾ ਫੰਡਾ ਬਹੁਤ ਸਿੰਪਲ ਹੈ। ਅਗਰ ਤੁਸੀਂ ਇੱਕ ਡਾਇਰੈਕਟ ਡਿਗਰੀ ਲਈ ਐਲੀਜੀਬਲ ਨਹੀਂ ਹੋ ਰਹੇ ਹੋ, ਸੋ ਉਹਨਾਂ ਕੋਲੇ ਆਪਸ਼ਨ ਹੈ ਕਿ you can go via pathway program. So ਜੋ ਸਟੂਡੈਂਟਸ ਫੇਸ ਕਰ ਰਹੇ ਹੈ percentage issue, like they are having 50% in 12th, so they can go for the pathway program, ਜੋ ਕਿ ਡਾਇਰੈਕਟ ਡਿਗਰੀ ਨਾਲ ਅੱਗੇ ਸਟੂਡੈਂਟ ਪਰਸਿਊ ਕਰ ਸਕਦਾ ਹੈ। ਜਿਵੇਂ ਕਿ ਫਾਊਂਡੇਸ਼ਨ ਦੇ ਨਾਲ ਸਟੂਡੈਂਟ ਜਾ ਸਕਦਾ ਹੈ, then international year 1 ਹੈ, ਉਹਦੇ ਨਾਲ ਸਟੂਡੈਂਟ ਜਾ ਸਕਦਾ ਹੈ। ਸੋ ਡਾਇਰੈਕਟ ਡਿਗਰੀ ਅੱਗੇ ਜਾ ਕੇ ਆਪਣੀ ਕੰਟੀਨਿਊ ਕਰ ਸਕਦਾ ਹੈ। Same goes with bachelor students. ਅਗਰ ਕਿਸੇ ਸਟੂਡੈਂਟ ਦੇ 45% ਹੈ, 50% ਹੈ, they are still eligible to apply for a master's degree in UK. Master's degree UK ਦੇ ਵਿੱਚ ਹੁੰਦੀ ਹੈ ਓਨਲੀ 1 ਈਅਰ ਦੀ। ਸੋ ਇਹ ਬੈਨੀਫਿਟ ਹੈ ਕਿ ਤੁਸੀਂ ਆਪਣੀ ਜਲਦੀ ਤੋਂ ਜਲਦੀ ਜਿਹੜੀ ਹੈ ਇੱਕ ਮਾਸਟਰ ਡਿਗਰੀ ਆਪਣੇ ਹੱਥ 'ਚ ਲੈ ਸਕਦੇ ਹੋ from public university in UK. Plus ਉੱਥੇ ਦੇ ਆ ਵਰਕ ਕਲਚਰ, ਉੱਥੋਂ ਦਾ work environment, plus education facilities, student ਨੂੰ ਜਿਹੜਾ ਇੰਟਰਨੈਸ਼ਨਲ ਸਪੋਰਟ ਮਿਲਦਾ ਹੈ, ਉਹ ਐਕਸਪਲੋਰ ਕਰ ਸਕਦੇ ਹੋ। So we have variety of options for master students also, ਜਿਨ੍ਹਾਂ ਦੇ ਪਰਸੈਂਟੇਜ ਘੱਟ ਨੇ, ਲਾਈਕ 50% ਹੈ, 45% ਹੈ, they can also apply for the masters program. ਜੋ ਇਸ ਕੈਟਾਗਰੀ 'ਚ ਕੁਆਲੀਫਾਈ ਨਹੀਂ ਕਰਦੇ, ਘੱਟ ਪਰਸੈਂਟੇਜ ਹੈ, ਉਹ ਅਪਲਾਈ ਕਰ ਸਕਦੇ ਆ like through pathway program, pre masters, extended masters ਜਾਂ ਫਿਰ ਇਨਹਾਂਸਡ ਮਾਸਟਰ। ਠੀਕ ਹੈ ਜੀ, ਸੋ ਉਸ ਅਕੋਰਡਿੰਗ ਕਰ ਸਕਦੇ ਆ। And we also have the scholarship available options for all the students ਜੋ ਕਿ ਪਾਥਵੇ ਪ੍ਰੋਗਰਾਮ ਨਾਲ ਵੀ ਅਪਲਾਈ ਕਰ ਸਕਦੇ ਆ। Still we have the scholarship option, ਜਿਨ੍ਹਾਂ ਨੂੰ 2 ਤੋਂ ਲੈ ਕੇ 5000 ਤੱਕ ਦੀ ਮਿਨੀਮਮ ਸਕਾਲਰਸ਼ਿਪ ਮਿਲ ਸਕਦੀ ਹੈ। ਸੋ ਅੱਜ ਹੀ ਅਪਲਾਈ ਕਰੋ through Landmark and secure your place in the public universities in UK. Thank you.
ਸੋ ਬਹੁਤ ਬਹੁਤ ਧੰਨਵਾਦ ਜੀ, ਮਾਹਰ ਐਕਸਪਰਟ ਸਾਡੇ ਨਾਲ ਮੌਜੂਦ ਸੀ। ਸਾਰੇ ਵਿਦਿਆਰਥੀ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਰ ਸਕਦੇ ਨੇ। ਤੁਸੀਂ ਟੈਲੀਫੋਨ ਕਰੋ, ਪੂਰੀ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ, ਕਿਸੇ ਚੀਜ਼ ਦਾ ਭਰਮ ਭੁਲੇਖਾ ਹੈ, ਉਹਨੂੰ ਦੂਰ ਕਰੋ। ਸਭ ਤੋਂ ਪਹਿਲਾਂ ਪੂਰੀ ਤਸੱਲੀ ਕਰੋ। ਤੁਸੀਂ ਚਾਹੇ ਟੈਲੀਫੋਨ ਕਰੋ, ਤੁਸੀਂ ਕਿਸੇ ਵੀ ਨੇੜੇ ਦੀ ਬ੍ਰਾਂਚ ਵੀ ਵਿਜ਼ਿਟ ਕਰ ਸਕਦੇ ਹੋ, ਭਾਵੇਂ ਬ੍ਰਾਂਚ ਜਾ ਕੇ ਮਿਲੋ। ਜਦੋਂ ਤੱਕ ਤਸੱਲੀ ਨਹੀਂ ਹੁੰਦੀ, ਤਦ ਤੱਕ ਆਪਣੀ ਜ਼ਿੰਦਗੀ ਦਾ ਜਾਂ Study Visa ਦਾ ਫੈਸਲਾ ਨਾ ਕਰੋ। ਸੋ ਭਰਮ ਭੁਲੇਖੇ ਕੱਢਣ ਤੋਂ ਬਾਅਦ, ਕਨਫਿਊਜ਼ਨ ਦੂਰ ਕਰਨ ਤੋਂ ਬਾਅਦ, ਹਰ ਸਵਾਲ ਦਾ ਜਵਾਬ ਲੈਣ ਤੋਂ ਬਾਅਦ ਤੁਸੀਂ ਅੱਗੇ ਵਧੋ ਤਾਂ ਕਿ ਤੁਹਾਡਾ ਫਿਊਚਰ ਸੁਰੱਖਿਅਤ ਰਹੇ। ਬਹੁਤ ਧੰਨਵਾਦ।